ਪਹਿਲਾਂ ਮੈਰਿਜ ਹੋਈ ਸੀ, ਹੁਣ ਸੈਕਿੰਡ ਮੈਰਿਜ ਸਰ ਮੇਰੇ ਨਾਲ ਕਰਤੀ, ਹੁਣ ਥਰਡ ਮੈਰਿਜ ਉਹਨੇ ਹੋਰ ਕਰਵਾ ਲਈ ਕੈਨੇਡਾ ਜਾ ਕੇ। ਸਰ ਇਹਨੇ ਮੇਰੀ ਜ਼ਿੰਦਗੀ ਰੋਲ ਕੇ ਰੱਖਤੀ, ਨਾ ਮੈਂ ਇੱਧਰ ਜੋਗੀ ਨਾ ਮੈਂ ਉੱਧਰ। 13 ਸਾਲ ਹੋ ਗਏ ਮੈਨੂੰ ਬੈਠੀ ਘਰੇ। ਸਿੰਗਰ ਹਰ ਸੰਧੂ ਕੈਨੇਡਾ 'ਚ, ਉਹਨਾਂ ਨੇ FRI ਕਰਾਈ ਸੀ, ਦੀ ਐਕਸ ਵਾਈਫ ਆ ਮੇਰੇ ਹਸਬੈਂਡ ਦੀ। ਟਾਈਮ ਉਦੋਂ ਮਹੀਨਾ ਕੁ ਦੀ ਮੰਮੀ ਜਦੋਂ ਬਿਮਾਰ ਸੀ, ਉਦੋਂ ਮੈਂ ਇੱਧਰ ਮੈਨੂੰ ਛੱਡ ਗਈ ਸੀ ਆ ਕੇ, ਅਤੇ ਸਰ ਉਦੋਂ ਬਾਅਦ ਮੰਮੀ ਦੀ ਮੇਰੀ ਮੈਂ ਡੈਥ ਹੋ ਗਈ ਅਤੇ ਫਿਰ ਸਾਰੇ ਬਾਹਰ ਹੀ ਚਲੇ ਗਏ। ਮੇਰਾ ਪਾਪਾ ਇਹਨਾਂ ਦੇ ਪਿੰਡ 2017 'ਚ ਇਹਨਾਂ ਦੇ ਦਾਦਾ ਜੀ ਦੀ ਡੈਥ ਹੁੰਦੀ ਆ, ਫਿਰ ਮੇਰੇ ਪਾਪਾ ਜੀ ਉੱਥੇ ਲੈ ਕੇ ਗਏ 17 'ਚ ਪਿੰਡ ਦੀ ਪੰਚਾਇਤ, ਅਤੇ ਸਰ ਉਹ ਕਹਿੰਦੀ ਤਾਂ ਬਾਹਰ ਚਲੇ ਗਏ। ਸਰ ਇਹ ਆਉਂਦੇ ਆ ਅਤੇ ਚੰਡੀਗੜ੍ਹ ਚਲੇ ਜਾਂਦੇ ਆ, ਆਉਂਦੇ ਆ ਹਰੇਕ ਸਾਲ ਸਰ ਆਉਂਦੇ। ਸਰ ਮੈਂ ਉੱਥੇ ਵੀ ਕੰਪਲੇਨ ਦਿੱਤਾ, ਮੇਰਾ ਉੱਥੇ ਕੁਛ ਨਹੀਂ ਬਣਦਾ ਪੋਲੀਟੀਕਲ। ਸਰ ਉਹ ਪੈਸਾ ਬਾਹਰੋਂ ਸੁੱਟ ਦਿੰਦੇ ਆ, ਮੇਰਾ ਕੁਛ ਨਹੀਂ ਸਰ ਬਣ ਦਿੰਦੇ। ਸਰ ਤੋਂ ਸਰ 8 ਲੱਖ ਲਿਆ ਸੀ ਅਤੇ ਫਿਰ ਅਸੀਂ ਸਿਉਣਾ ਪਾਇਆ ਸਰ, ਟੋਟਲ ਸਰ 26 ਲੱਖ ਲੱਗ ਗਿਆ।
ਤਿੰਨ ਵਿਆਹ ਕਰਾ ਲਏ?
ਹਾਂਜੀ, ਉਹਨਾਂ ਨੇ ਤਿੰਨ ਵਿਆਹ ਕਰਾ ਲਏ ਆ।
ਤੁਹਾਡੇ ਵਿਆਹ ਤੋਂ ਬਾਅਦ ਇੱਕ ਹੋਰ ਵਿਆਹ ਕਰਾ ਲਿਆ?
ਹਾਂਜੀ, ਥਰਡ ਮੈਰਿਜ ਕਰਵਾ ਲਈ ਉਹਨਾਂ ਨੇ।
ਤੁਹਾਡੇ ਤੋਂ ਡਿਵੋਰਸ ਲਿਆ?
ਨੋ ਸਰ, ਮੇਰੇ ਤੋਂ ਡਿਵੋਰਸ ਲਿਆ। ਇਹਨਾਂ ਨੂੰ ਕੋਈ ਕੰਮ ਨਾ ਦਿੱਤਾ ਜਾਵੇ, ਇਹ ਲੋਕਾਂ ਨੂੰ ਰੋਲ ਕੇ ਰੱਖਦੇ ਨੇ। ਜ਼ਿੰਦਗੀ ਇਹਨਾਂ ਨੇ ਸਰ ਮੇਰੀ ਖਰਾਬ ਕੀਤੀ। ਕਿਹੜੀ ਕੁੜੀ ਆ ਜਿਹੜੀ 12 13 ਸਾਲ ਸਰ ਬੈਠੀ ਰਹੂ ਘਰੇ? ਇਹਨਾਂ ਨੇ ਮੇਰੇ ਪਿਓ ਦੀ ਵੀ ਜ਼ਿੰਦਗੀ ਰੋਲੀ, ਸਾਡੇ ਸਾਰੇ ਜ਼ਿੰਦਗੀ। ਸਰ ਅਸੀਂ ਕੀ ਦੇ ਕੀ ਬਣ ਗਏ, ਅਸੀਂ ਕੀ ਸੀ, ਅਸੀਂ ਹੱਡੀਆਂ ਦੀ ਮੁੱਠ ਬਣ ਗਏ ਸਰ। ਥਰਡ ਮੈਰਿਜ ਕਰਵਾਈ ਆ ਸਰ, ਇਹਨਾਂ ਦੇ ਤਿੰਨ ਬੱਚੇ ਆ।
ਥਰਡ ਮੈਰਿਜ ਤੋਂ ਤਿੰਨ ਬੱਚੇ?
ਹਾਂਜੀ ਸਰ।
ਤੁਹਾਨੂੰ ਐਂ ਹੀ ਛੱਡ ਕੇ ਚਲੇ ਗਏ, ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਕੋਈ ਕੁਝ ਨਹੀਂ, ਕੋਈ ਲੜਾਈ ਤਾਂ ਨਹੀਂ ਹੋਈ ਸੀ ਤੁਹਾਡੇ ਨਾਲ?
ਨਹੀਂ ਨਹੀਂ ਸਰ, ਕੋਈ ਲੜਾਈ ਨਹੀਂ ਸੀ ਹੋਈ। ਕਹਿੰਦੇ ਸੀ ਬਸ ਮੈਂ ਬਾਹਰ ਗਿਆ ਤੇ ਮੈਂ ਤੈਨੂੰ ਲੈ ਜਾਊਂਗਾ ਬਾਹਰ, ਤੇ ਸਰ ਮੈਨੂੰ ਕੀ ਪਤਾ ਸੀ ਮੇਰੇ ਨਾਲ ਹੀ ਕਰਨਗੇ, ਫਰਾਡ ਕਰਨਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਤਾਂ ਬਾਹਰ ਦੇ ਨਾਂ ਤੇ ਜਿਹੜੀਆਂ ਠੱਗੀਆਂ ਹੋ ਰਹੀਆਂ, ਉਸ ਤੇ ਪੂਰੀ ਇੱਕ ਕਮੇਟੀ ਬਣਾਈ ਹੋਈ ਹੈ। ਪਹਿਲਾਂ ਇਹ ਲੁਧਿਆਣੇ ਇਹਨਾਂ ਦੀ ਜਿਹੜੀ ਆ ਮੀਟਿੰਗ ਹੋਈ, ਪ੍ਰੈਸ ਕਾਨਫਰੰਸ ਹੋਈ, ਤੇ ਅੱਜ ਰਾਜਪੁਰੇ ਪਹੁੰਚੇ ਨੇ। ਤੇ ਅੱਜ ਗੱਲਬਾਤ ਕਰਦੇ ਆ, ਇੱਕ ਭੈਣ ਸਾਡੇ ਨਾਲ ਮੌਜੂਦ ਹੈ, ਉਹ ਹੱਥਾਂ ਦੇ ਵਿੱਚ ਤਸਵੀਰਾਂ ਲਈ ਬੈਠੀ ਹੈ ਅਤੇ ਇਹ ਗੱਲ ਕਹਿ ਰਹੀ ਹੈ ਵੀ ਮੇਰੇ ਨਾਲ ਧੋਖਾ ਹੋਇਆ, ਬਾਹਰ ਜਾਣ ਦੇ ਨਾਂ ਤੇ ਧੋਖਾ ਹੋਇਆ, ਜਿਸ ਦੇ ਨਾਲ ਲਾਵਾਂ ਫੇਰੇ ਲਏ ਉਸਨੇ ਹੀ ਧੋਖਾ ਕੀਤਾ। ਹੁਣ ਗੱਲਬਾਤ ਕਰਦੇ ਹਾਂ, ਦੱਸੋਗੇ ਵੀ ਕੀ ਕਹਾਣੀ ਹੈ, ਕੀ ਤੁਹਾਡਾ ਨਾਮ ਹੈ, ਉਸ ਦੇ ਬਾਰੇ ਇੱਕ ਵਾਰੀ ਜਾਣਕਾਰੀ ਮੈਨੂੰ ਦਿਓ। ਤੇ ਤੁਸੀਂ ਤਸਵੀਰਾਂ ਫੜੀ ਬੈਠੇ ਹੋ, ਕੌਣ ਸ਼ਖਸ ਹੈ, ਕੀ ਤੁਹਾਨੂੰ ਝਾਂਸਾ ਦਿੱਤਾ ਗਿਆ, ਉਸ ਦੇ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਗੁਰਮੀਤ ਕੌਰ ਆ, ਪਿੰਡ ਭੰਬਲ ਲੰਡਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਇਹ ਤਸਵੀਰਾਂ ਮੇਰੇ ਹਸਬੈਂਡ ਦੀਆਂ, ਮੇਰੇ ਨਾਲ ਫਰਾਡ ਕਰਕੇ ਗਿਆ। ਹਾਂਜੀ।
ਫਰਾਡ ਕੀ ਕੀ ਫਰਾਡ ਕੀਤਾ, ਕਿਸ ਪ੍ਰਕਾਰ ਨਾਲ ਕੀਤਾ, ਉਸ ਦੇ ਬਾਰੇ ਜਾਣਕਾਰੀ ਦਿਓ।
ਮਤਲਬ ਕਿ ਸਰ ਇਹਨੇ ਕਿੱਤਾ ਬਣਾ ਰੱਖਿਆ, ਮਤਲਬ ਕਿ ਪਹਿਲਾਂ ਇਹਨਾਂ ਦੀ ਮਤਲਬ ਕਿ ਪਹਿਲਾਂ ਮੈਰਿਜ ਹੋਈ ਸੀ, ਹੁਣ ਸੈਕਿੰਡ ਮੈਰਿਜ ਸਰ ਮੇਰੇ ਨਾਲ ਕਰਤੀ, ਹੁਣ ਥਰਡ ਮੈਰਿਜ ਉਹਨੇ ਹੋਰ ਕਰਵਾ ਲਈ ਕੈਨੇਡਾ ਜਾ ਕੇ। ਸਰ ਇਹਨੇ ਮੇਰੀ ਜ਼ਿੰਦਗੀ ਰੋਲ ਕੇ ਰੱਖਤੀ, ਨਾ ਮੈਂ ਇੱਧਰ ਜੋਗੀ ਨਾ ਮੈਂ ਉੱਧਰ। 13 ਸਾਲ ਹੋ ਗਏ ਮੈਨੂੰ ਬੈਠੀ ਘਰੇ, ਤੇ ਨਾ ਮੈਨੂੰ ਇਹਨੇ ਬਾਹਰ ਬੁਲਾਇਆ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
13 ਸਾਲ ਹੋ ਗਏ ਵਿਆਹ ਨੂੰ।
ਤੁਹਾਨੂੰ ਕੀ ਕਿਹਾ ਸੀ, ਤੁਹਾਨੂੰ ਵੀ ਬਾਹਰ ਲੈ ਕੇ ਜਾਣਗੇ?
ਹਾਂਜੀ ਹਾਂਜੀ, ਮੈਨੂੰ ਕਹਿੰਦਾ ਸੀ ਮੈਂ ਤੈਨੂੰ ਬਾਹਰ ਲੈ ਕੇ ਜਾਊਂਗਾ, ਤੇ ਸਰ ਕੋਈ ਉਹਨੇ ਕੁਛ ਨਹੀਂ ਕੀਤਾ।
ਬਾਹਰ ਜਾ ਕੇ ਬਸ ਉਹ ਮਤਲਬ ਕਿ ਉਹਨੇ ਥਰਡ ਮੈਰਿਜ ਹੀ ਸਰ ਕਰ ਲਈ, ਮੇਰੀ ਜ਼ਿੰਦਗੀ ਰੋਲ ਕੇ ਇਹਨਾਂ ਨੇ ਰੱਖਤੀ ਆ।
ਜਦੋਂ ਪਹਿਲਾ ਵਿਆਹ ਹੋਇਆ ਹੋਇਆ ਸੀ ਇਹਨਾਂ ਦਾ, ਉਹ ਤੋਂ ਡਿਵੋਰਸ ਹੋਇਆ ਸੀ ਕਿ ਨਹੀਂ ਹੋਇਆ? ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਸੀਗੀ ਪਹਿਲਾਂ?
ਨਹੀਂ ਸਰ, ਮੈਨੂੰ ਕੋਈ ਜਾਣਕਾਰੀ ਨਹੀਂ ਸੀ। ਪਹਿਲਾਂ ਸਾਨੂੰ ਅਨਮੈਰਿਡ ਦੱਸ ਕੇ ਇਹਨਾਂ ਨੇ ਮੈਰਿਜ ਕਰਵਾਈ ਆ।
ਹੂੰ
ਅਤੇ ਸਰ ਜਦੋਂ ਮੈਰਿਜ ਨੂੰ ਥੋੜ੍ਹੇ 15 ਕੁ ਤਰੀਕ ਨੂੰ ਮੇਰੇ ਹਸਬੈਂਡ ਕੈਨੇਡਾ ਜਾ ਰਹੇ ਸੀ ਇੰਟਰਨੈਸ਼ਨਲ ਏਅਰਪੋਰਟ ਤੋਂ ਦਿੱਲੀ, ਅਤੇ ਉੱਥੋਂ ਇਹਨਾਂ ਦੀ ਪੇਰੈਂਟਸ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਸੀ। ਇਹਨਾਂ 'ਤੇ FRI ਹੋ ਗਈ ਸੀ। ਇਹਦੀ ਐਕਸ ਵਾਈਫ ਸਿੰਗਰ ਹਰ ਸੰਧੂ ਕੈਨੇਡਾ 'ਚ, ਉਹਨਾਂ ਨੇ FRI ਕਰਵਾਈ ਸੀ, ਇਹਦੀ ਐਕਸ ਵਾਈਫ ਆ ਮੇਰੇ ਹਸਬੈਂਡ ਦੀ।
ਹੂੰ
ਅਤੇ ਫਿਰ ਸਰ ਉਦੋਂ ਇਹ ਅਰੈਸਟ ਹੋ ਕੇ ਫਿਰੋਜ਼ਪੁਰ ਆ ਗਏ ਸੀ, ਲਿਆਂਦਾ ਸੀ ਜੇਲ੍ਹ 'ਚ। ਫਿਰ ਸਾਰੇ ਮਹੀਨਾ ਰਹੇ ਅਤੇ ਫਿਰ ਉਹ ਉਦੋਂ ਬਾਅਦ ਸਰ ਇਹ ਮੈਨੂੰ ਲੈ ਕੇ ਗਏ ਪਿੰਡੋਂ।
ਤੁਹਾਨੂੰ ਕਿੱਥੇ ਲੈ ਕੇ ਕਿੱਥੇ ਗਏ?
ਮੈਨੂੰ ਆਦੇ ਪਿੰਡੋਂ ਇਹ ਲੈ ਕੇ ਗਏ ਪੰਚਾਇਤ 'ਚ ਆ ਕੇ।
ਕੌਣ?
ਮੇਰਾ ਹਸਬੈਂਡ।
ਤੁਹਾਡਾ ਹਸਬੰਡ ਤੁਹਾਨੂੰ ਪਹੁੰਚਾਏ?
ਮੇਰੇ ਹਸਬੈਂਡ ਅਮਨਦੀਪ ਸਿੰਘ ਢਿੱਲੋਂ, ਪਿੰਡ ਸੁਰ ਸਿੰਘ ਵਾਲਾ।
ਹੂੰ
ਸੁਰ ਸਿੰਘ ਵਾਲਾ 'ਚ ਲੈ ਕੇ ਗਏ, ਫਿਰ ਮੈਂ ਸੁਰ ਸਿੰਘ ਵਾਲੇ 'ਚ ਹੀ ਰਹੀ ਸਰ।
ਅੱਛਾ, ਮਤਲਬ ਆਪਣੇ ਸਹੁਰੇ ਪਿੰਡ ਦੇ ਵਿੱਚ ਤੁਸੀਂ ਰਹੇ, ਫਿਰ ਉੱਥੇ ਸਹੁਰੇ ਪਿੰਡ ਦੇ ਵਿੱਚ ਤੁਹਾਨੂੰ ਰੱਖਿਆ ਗਿਆ ਫਿਰ?
ਹਾਂਜੀ। ਹਾਂਜੀ। ਹਾਂਜੀ, ਸਹੁਰੇ ਪਿੰਡ 'ਚ ਹੀ ਰਹਿੰਦੀ ਸੀ ਮੈਂ ਸਰ।
ਪਰਿਵਾਰ ਉਹਨਾਂ ਦੇ ਪਰਿਵਾਰ 'ਚ ਹੀ ਰਹਿੰਦੇ ਸੀ?
ਹਾਂਜੀ, ਇਹਨਾਂ ਦੇ ਪਿੰਡ ਪਰਿਵਾਰ 'ਚ ਹੀ, ਫੈਮਿਲੀ 'ਚ।
ਫਿਰ ਤੁਹਾਨੂੰ ਕੀ ਕਹਿੰਦੇ ਕੀ ਸੀ, ਤੁਹਾਨੂੰ ਲੈ ਕੇ ਜਾਣਗੇ, ਕੀ ਗੱਲਾਂ ਕਰਦੇ ਸੀ?
ਸਰ ਉਹਨੂੰ ਤਾਂ ਕੋਈ ਮੈਨੂੰ ਡਾਊਟ ਹੀ ਨਹੀਂ ਸੀ। ਫਿਰ ਮੇਰੀ ਸਰ ਜਦੋਂ ਮਤਲਬ ਕਿ ਮੇਰੀ ਮੰਮੀ ਨੂੰ ਪਤਾ ਲੱਗਾ, ਡਿਪਰੈਸ਼ਨ 'ਚ ਮੇਰੀ ਮੰਮੀ ਰਹਿੰਦੀ ਹੁੰਦੀ ਸੀ, ਅਤੇ ਫਿਰ ਮੇਰੀ ਮੰਮੀ ਬਿਮਾਰ ਰਹਿਣ ਲੱਗ ਪਈ। ਅਤੇ ਫਿਰ ਸਰ ਇਹ ਮਤਲਬ ਕਿ ਮੈਂ ਥੋੜ੍ਹਾ ਟਾਈਮ ਉਦੋਂ ਮਹੀਨਾ ਕੁ ਦੀ ਮੰਮੀ ਜਦੋਂ ਬਿਮਾਰ ਸੀ, ਉਦੋਂ ਮੈਂ ਇੱਧਰ ਮੈਨੂੰ ਛੱਡ ਗਈ ਸੀ ਆ ਕੇ। ਅਤੇ ਸਰ ਉਦੋਂ ਬਾਅਦ ਮੰਮੀ ਦੀ ਮੇਰੀ ਮੈਂ ਡੈਥ ਹੋ ਗਈ ਅਤੇ ਫਿਰ ਸਾਰੇ ਬਾਹਰ ਹੀ ਚਲੇ ਗਏ ਥੋੜ੍ਹੇ ਸਮੇਂ ਬਾਅਦ ਹੀ। ਅਤੇ ਫਿਰ ਸਰ ਅਸੀਂ ਜਦੋਂ ਬਾਹਰ ਚਲੇ ਗਏ, ਸਾਨੂੰ ਉਦੋਂ ਕਿਸੇ ਨੇ ਦੱਸਿਆ ਵੀ ਉਹ ਬਾਹਰ ਚਲੇ ਗਏ। ਸਾਨੂੰ ਨਹੀਂ ਸੀ ਦੱਸ ਕੇ, ਬਿਨਾਂ ਦੱਸੇ ਸਾਨੂੰ ਬਾਹਰ ਚਲੇ ਗਏ। ਅਤੇ ਜੇ ਸਾਨੂੰ ਪਤਾ ਸਰ ਲੱਗਾ ਅਤੇ ਇਹਨਾਂ ਨੇ ਸਾਡਾ ਸਰ ਅਸੀਂ ਇਹਨੂੰ ਫੋਨ ਉੱਧਰ ਜਦੋਂ ਬਾਹਰ ਚਲੇ ਗਏ ਸਾਨੂੰ ਪਤਾ ਲੱਗਾ ਸਰ ਇਹਨਾਂ ਨੇ ਸੀ, ਫਿਰ ਇਹਨਾਂ ਨੂੰ ਅਸੀਂ ਇਹਨਾਂ ਦੇ ਤਾਇਆ ਜੀ ਤੋਂ ਨੰਬਰ ਲਿਆ ਇਹਨਾਂ ਦਾ, ਅਤੇ ਸਰ ਫਿਰ ਉਹਨਾਂ ਨੇ ਸਾਨੂੰ ਨੰਬਰ ਦਿੱਤਾ ਅਤੇ ਫਿਰ ਸਰ ਇਹਨਾਂ ਨੇ ਕਾਲ ਕੀਤੀ, ਕਹਿੰਦਾ ਕੋਈ ਨਹੀਂ, ਮੈਂ ਮੇਰੇ 'ਤੇ ਮਤਲਬ ਕਿ ਮੇਰੀ ਐਕਸਪਾਇਰ ਹੋ ਚੱਲਿਆ ਸੀ ਮੇਰਾ ਵੀਜ਼ਾ ਅਤੇ ਮੈਂ ਤਾਂ ਬਾਹਰ ਚਲਿਆ ਗਿਆ, ਮੈਂ ਕੋਈ ਨਹੀਂ ਆਊਂਗਾ ਤਾਂ ਤੈਨੂੰ ਥੋੜ੍ਹੇ ਸਮੇਂ ਲਈ ਲੈ ਕੇ ਚਲਿਆ ਜਾਊਂਗਾ।
ਅੱਛਾ, ਮਤਲਬ ਵਿਆਹ ਤੋਂ ਬਾਅਦ ਤੁਹਾਡੇ ਨਾਲ ਰਹੇ ਨੇ, ਕਿੰਨੇ ਕੁ ਸਮਾਂ ਰਹੇ ਨੇ ਤੁਹਾਡੇ ਨਾਲ?
ਇਹ ਮੇਰੇ ਨਾਲ ਜਿੰਨਾ ਟਾਈਮ ਉਹ ਰਹੇ ਆ, ਜਿੰਨਾ ਟਾਈਮ ਉਹ ਰਹੇ ਆ।
ਕਾਫੀ ਟਾਈਮ ਰਹੇ।
ਹਾਂਜੀ।
ਫਿਰ ਉਸ ਤੋਂ ਬਾਅਦ ਉਹ ਬਾਹਰ ਚਲੇ ਗਏ?
ਹਾਂਜੀ, ਬਾਹਰ ਚਲੇ ਗਏ।
ਤੇ ਬਾਹਰ ਜਾਣ ਤੋਂ ਬਾਅਦ ਤੁਹਾਨੂੰ ਕੋਈ ਫੋਨ ਕਾਲ ਨਹੀਂ, ਕੁਛ ਨਹੀਂ?
ਨਹੀਂ ਸਰ, ਮੈਂ ਹੀ ਕੰਟੈਕਟ ਕੀਤਾ ਸੀ, ਉਹਨਾਂ ਨੇ ਨਹੀਂ ਮੇਰਾ ਕੋਈ ਕੰਟੈਕਟ ਕੀਤਾ।
ਫਿਰ ਉਸ ਤੋਂ ਬਾਅਦ ਤੁਹਾਨੂੰ ਕੀ ਜਾਣਕਾਰੀ ਆਈ ਵੀ?
ਇਹ ਸਰ ਅਸੀਂ ਉਹਨਾਂ ਨੇ ਆਪਦੇ ਰਿਲੇਟਿਵ ਨਾਲ ਕੰਟੈਕਟ ਕੀਤਾ ਸਰ, ਉਹਨਾਂ ਨੇ ਕੰਟੈਕਟ ਕੀਤਾ ਇਹਨਾਂ ਨਾਲ, ਮੇਰੇ ਹਸਬੈਂਡ ਨਾਲ, ਅਤੇ ਫਿਰ ਮਤਲਬ ਕਿ ਉਹਨਾਂ ਕੋਲ ਆਏ ਮੇਰੇ ਮਤਲਬ ਕਿ ਸਾਡੇ ਰਿਲੇਟਿਵ ਕੋਲ, ਅਤੇ ਫਿਰ ਉਹ ਕਹਿੰਦੇ ਕੋਈ ਨਹੀਂ ਅਸੀਂ ਲੈ ਜਾਂਗੇ ਕੁੜੀ ਨੂੰ। ਸਰ ਉਹਨਾਂ ਨੇ ਫਿਰ ਕੋਈ ਰਿਸਪੋਂਸ ਨਹੀਂ ਸਾਨੂੰ ਦਿੱਤਾ। ਫਿਰ ਸਰ ਮੇਰਾ ਪਾਪਾ ਇਹਨਾਂ ਦੇ ਪਿੰਡ 2017 'ਚ ਇਹਨਾਂ ਦੇ ਦਾਦਾ ਜੀ ਦੀ ਡੈਥ ਹੁੰਦੀ ਆ, ਫਿਰ ਮੇਰੇ ਪਾਪਾ ਜੀ ਉੱਥੇ ਲੈ ਕੇ ਗਏ 17 'ਚ ਪਿੰਡ ਦੀ ਪੰਚਾਇਤ, ਅਤੇ ਸਰ ਉਹ ਕਹਿੰਦੇ ਤਾਂ ਬਾਹਰ ਚਲੇ ਗਏ। ਸਰ ਇਹ ਆਉਂਦੇ ਆ ਅਤੇ ਚੰਡੀਗੜ੍ਹ ਚਲੇ ਜਾਂਦੇ ਆ।
ਆਉਂਦੇ ਆ ਹਰੇਕ ਸਾਲ ਸਰ ਆਉਂਦੇ ਸਰ। ਤਾਂਹੀਓ ਉਹਨਾਂ ਨੇ ਸਾਡੀ ਕੋਈ ਕਾਰਵਾਈ, ਮੈਂ ਜਿਵੇਂ ਹੁਣ NRI ਥਾਣਾ ਫਿਰੋਜ਼ਪੁਰ ਆ, ਸਾਡੇ ਫਿਰੋਜ਼ਪੁਰ ਜ਼ਿਲ੍ਹੇ 'ਚ, ਤੇ ਸਰ ਮੈਂ ਉੱਥੇ ਵੀ ਕੰਪਲੇਨ ਦਿੱਤਾ, ਮੇਰਾ ਉੱਥੇ ਕੁਛ ਨਹੀਂ ਬਣਦਾ ਪੋਲੀਟੀਕਲ ਸਰ, ਉਹ ਪੈਸਾ ਬਾਹਰੋਂ ਸੁੱਟ ਦਿੰਦੇ ਆ, ਮੇਰਾ ਕੁਛ ਨਹੀਂ ਸਰ ਬਣ ਦਿੰਦੇ। ਫਿਰ ਸਰ ਮੈਂ NRI ਥਾਣੇ ਲੁਧਿਆਣੇ ਸਰ, ਉੱਥੇ ਮੈਂ ਐਪਲੀਕੇਸ਼ਨ ਦਿੱਤੀ ਸਰ, ਮੇਰੇ ਉੱਥੇ ਨਹੀਂ ਕੁਛ ਬਣਦਾ। ਫਿਰ ਸਰ ਮੈਂ ਚੇਅਰਪਰਸਨ ਦੇ ਮਹਿਲਾ ਮੰਡਲ ਚੰਡੀਗੜ੍ਹ ਸਰ ਮੈਂ ਐਪਲੀਕੇਸ਼ਨ ਉੱਥੇ ਦਿੱਤੀ ਸਰ, ਇਹਨੇ ਮੇਰਾ ਕੁਛ ਨਹੀਂ ਬਣ ਦਿੱਤਾ।
ਤੁਹਾਨੂੰ ਫੋਨ ਕਿਉਂ ਨਹੀਂ ਕੀਤਾ? ਕੋਈ ਤੁਹਾਡੀ ਲੜਾਈ ਹੋਈ ਸੀ ਉਹਨਾਂ ਨਾਲ ਜਾਂ ਕੁਛ ਕੋਈ ਗੱਲਬਾਤ ਕੁਛ ਵੀ ਨਹੀਂ ਹੋਈ ਉਹਨਾਂ ਨਾਲ?
ਨਹੀਂ ਨਹੀਂ ਸਰ, ਕੋਈ ਲੜਾਈ ਪੜਾਈ ਨਹੀਂ।
ਹੁਣ ਕਿੱਥੇ ਰਹਿ ਰਹੇ ਆ, ਪਤਾ ਲੱਗਿਆ ਕੁਛ?
ਸਰ ਉਹ ਸਰੀ ਕੈਨੇਡਾ 'ਚ ਰਹਿ ਰਹੇ ਆ।
ਸਰੀ ਕੈਨੇਡਾ ਦੇ ਵਿੱਚ।
ਹਾਂਜੀ।
ਤੇ ਤੁਸੀਂ ਕਹਿ ਰਹੇ ਹੋ ਵੀ ਵਿਆਹ ਤਿੰਨ ਵਿਆਹ ਕਰਾ ਲਏ?
ਹਾਂਜੀ, ਉਹਨਾਂ ਨੇ ਤਿੰਨ ਵਿਆਹ ਕਰਾ ਲਏ ਆ।
ਤੁਹਾਡੇ ਵਿਆਹ ਤੋਂ ਬਾਅਦ ਇੱਕ ਹੋਰ ਵਿਆਹ ਕਰਾ ਲਿਆ?
ਹਾਂਜੀ, ਥਰਡ ਮੈਰਿਜ ਕਰਵਾ ਲਈ ਉਹਨਾਂ ਨੇ।
ਤੁਹਾਡੇ ਤੋਂ ਡਿਵੋਰਸ ਲਿਆ?
ਨੋ ਸਰ, ਮੇਰੇ ਤੋਂ ਡਿਵੋਰਸ ਲਿਆ।
ਤੁਹਾਡੇ ਡਿਵੋਰਸ ਨਹੀਂ ਲਿਆ?
ਨਹੀਂ ਨਹੀਂ ਸਰ।
ਤੁਹਾਡੇ ਤੋਂ ਕੋਈ ਪੈਸੇ ਲਏ ਸੀ ਉਹਨਾਂ ਨੇ ਵੈਸੇ?
ਹਾਂਜੀ, ਸਾਡੇ ਤੋਂ ਸਰ 8 ਲੱਖ ਲਿਆ ਸੀ ਤੇ ਫਿਰ ਅਸੀਂ ਸਿਉਣਾ ਪਾਇਆ ਸਰ, ਟੋਟਲ ਸਰ 26 ਲੱਖ ਲੱਗ ਗਿਆ।
ਵਿਆਹ ਤੇ ਤੁਸੀਂ 26 ਲੱਖ ਲਾਇਆ?
ਹਾਂਜੀ।
8 ਲੱਖ ਤੁਹਾਡੇ ਤੋਂ ਕੈਸ਼ ਲਿਆ ਸੀ?
ਹਾਂਜੀ, ਕੈਸ਼ ਲਿਆ।
ਕੀ ਕਹਿ ਕੇ ਕੀ ਲਿਆ ਸੀ ਕੈਸ਼?
ਸਰ ਇਹਨਾਂ ਨੇ ਪੈਸੇ ਸਾਡੇ ਇਹਨਾਂ ਤੇ ਪੈਸੇ ਲਏ ਸੀ, ਸਾਨੂੰ ਵੀ ਚਾਹੀਦੇ ਆ, ਜਿਵੇਂ ਮਤਲਬ ਕਿ ਉਹਨਾਂ ਨੇ ਡਿਵੋਰਸ ਲੈਣੀ ਉਹਦੀ ਪਹਿਲੀ ਐਕਸ ਵਾਈਫ ਤੋਂ। ਪਹਿਲਾਂ ਉਹਨਾਂ ਨੇ ਪੈਸੇ ਲਏ ਸਾਡੇ ਤੋਂ ਆ ਵੀ ਸੋ ਅਸੀਂ ਡਿਵੋਰਸ ਲੈਣੀ ਆ, ਉਹਨਾਂ ਸਾਡੇ ਤੋਂ 8 ਲੱਖ ਲੈ ਲਿਆ ਤੇ ਫਿਰ ਸਾਡੇ ਤੋਂ ਡਿਮਾਂਡ ਕਰਦੇ ਸੀ 10 ਲੱਖ ਦੀ, ਅਸੀਂ ਨਹੀਂ ਦਿੱਤਾ ਸਰ ਉਹਨਾਂ ਨੂੰ।
8 ਲੱਖ ਤੁਹਾਡੇ ਕੋਲ ਡਿਵੋਰਸ ਲੈਣ ਵਾਸਤੇ ਲਏ?
ਪਹਿਲਾਂ ਉਹਨਾਂ ਨੇ 10 ਲੱਖ ਤਾਂ ਉਹਨਾਂ ਨੇ ਸਾਡੇ ਤੋਂ ਪਵਾ ਲਿਆ, 8 ਲੱਖ ਤਾਂ 10 ਲੱਖ ਤੋਂ ਸਾਡੀ ਡਿਮਾਂਡ ਕਰਦੇ ਸੀ ਵੀ ਸਾਨੂੰ 10 ਲੱਖ ਹੋਰ ਦਿਓ, ਫਿਰ ਨਹੀਂ ਸਰ ਅਸੀਂ ਦਿੱਤਾ, 26 ਲੱਖ ਹੀ ਅਸੀਂ ਦਿੱਤਾ ਇਹਨਾਂ ਨੂੰ। ਸਾਰਾ ਟੋਟਲ ਸਰ ਖਰਚਾ ਹੀ ਸਾਡਾ 26 ਲੱਖ ਆ ਗਿਆ। ਕਹਿੰਦੇ ਸੀ ਇਹਨਾਂ ਨੇ ਗੋਲਡ ਪਾਇਆ ਸੀ।
8 ਲੱਖ ਤੋਂ ਬਾਅਦ 10 ਲੱਖ ਦੀ ਹੋਰ ਡਿਮਾਂਡ ਕੀਤੀ?
ਹਾਂਜੀ, ਡਿਮਾਂਡ ਕਰਦੀ ਸੀ ਸਰ, ਫਿਰ ਨਹੀਂ ਅਸੀਂ ਦਿੱਤੀ ਇਹਨਾਂ ਨੂੰ। ਜਿਸ ਸਾਰਾ ਸੀ ਜਦੋਂ ਵਿਆਹ ਤੋਂ ਬਾਅਦ ਨਹੀਂ ਅਸੀਂ ਫਿਰ ਪੈਸਾ ਫਿਰ ਦਿੱਤਾ ਕੁਝ ਵੀ।
ਤੁਹਾਡੇ ਤੋਂ ਕੋਈ ਡਿਵੋਰਸ ਨਹੀਂ ਲਿੱਤਾ ਗਿਆ, ਕੁਝ ਵੀ ਨਹੀਂ, ਤੇ ਉੱਥੇ ਜਾ ਕੇ ਤੁਸੀਂ ਕਹਿ ਰਹੇ ਹੋ ਇੱਕ ਹੋਰ ਵਿਆਹ ਕਰਾ ਲਿੱਤਾ ਗਿਆ।
ਹਾਂਜੀ, ਸਾਡੇ ਮੈਰਿਜ ਕਰਵਾ ਲਈ ਸਰ। ਇਹਨਾਂ ਨੇ ਕਿੱਤਾ ਬਣਾ ਰੱਖਿਆ। ਮੈਂ ਕਹਿੰਦੀ ਜਿਹੜੇ ਕੋਈ ਕੰਮ ਤੇ ਕੋਈ ਵੀ ਆ, ਇਹਨਾਂ ਨੂੰ ਕੋਈ ਕੰਮ ਨਾ ਦਿੱਤਾ ਜਾਵੇ। ਇਹ ਲੋਕਾਂ ਨੂੰ ਰੋਲ ਕੇ ਰੱਖਦੇ ਨੇ। ਜ਼ਿੰਦਗੀ ਇਹਨਾਂ ਨੇ ਸਰ ਮੇਰੀ ਖਰਾਬ ਕੀਤੀ। ਕਿਹੜੀ ਕੁੜੀ ਆ ਜਿਹੜੀ 12 13 ਸਾਲ ਸਰ ਬੈਠੀ ਰਹੂ ਘਰੇ? ਇਹਨਾਂ ਨੇ ਮੇਰੇ ਪਿਓ ਦੀ ਵੀ ਜ਼ਿੰਦਗੀ ਰੋਲੀ, ਸਾਡੇ ਸਾਰੇ ਜ਼ਿੰਦਗੀ। ਸਰ ਅਸੀਂ ਕੀ ਦੇ ਕੀ ਬਣ ਗਏ, ਅਸੀਂ ਕੀ ਸੀ, ਅਸੀਂ ਹੱਡੀਆਂ ਦੀ ਮੋਠੀ ਬਣ ਗਏ ਸਰ। ਸਾਨੂੰ ਬਹੁਤ ਡਿਪਰੈਸ਼ਨ 'ਚ ਆ, ਮੇਰਾ ਪਾਪਾ ਵੀ ਡਿਪਰੈਸ਼ਨ 'ਚ ਰਹਿੰਦਾ ਤੇ ਮੈਂ ਵੀ ਸਰ ਡਿਪਰੈਸ਼ਨ 'ਚ ਰਹਿੰਦੀ ਹਾਂ।
ਵਿਆਹ ਦੀਆਂ ਤਸਵੀਰਾਂ ਇਹ ਲੱਗ ਹੀ ਨਹੀਂ ਰਹੇ ਤੁਸੀਂ ਹੈਗੇ, ਤੁਸੀਂ ਕਹਿ ਰਹੇ ਹੋ ਵੀ ਇੰਨਾ ਕੁਝ ਹੋਇਆ।
ਹਾਂਜੀ ਸਰ, ਜਦੋਂ ਬੰਦੇ ਤੇ ਪੈ ਜਾਏ ਫਿਰ ਬੰਦੇ ਨੂੰ ਪਤਾ। ਸਰ ਸਾਡੇ ਪਿੱਛੇ ਮੇਰੇ ਕੋਈ ਬ੍ਰਦਰ ਹੈ ਨਹੀਂ ਗਾ, ਪਾਪਾ ਮੇਰੀ 75 ਈਅਰ ਏਜ ਆ ਸਰ, ਸਾਡੀ ਕੋਈ ਵੀ ਕੇਅਰ ਕਰਨ ਵਾਲਾ ਮੇਰੇ ਪਿੱਛੇ ਹੈ ਨਹੀਂ ਗਾ ਸਰ। ਇਹਨਾਂ ਨੇ ਕਿਹਾ ਅਸੀਂ ਇਹਨਾਂ ਦਾ ਕੋਈ ਕੁੜੀਆਂ ਹੈਗੀਆਂ, ਅਸੀਂ ਇਹਨਾਂ ਦਾ ਕੀ ਬਣ ਦਿੰਦੇ ਹਾਂ ਸਰ? ਇਹਨਾਂ ਸਾਡਾ ਕੁਛ ਨਹੀਂ ਬਣ ਦਿੱਤਾ, ਕੁਛ ਸਾਡੇ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਸਾਡਾ ਸਾਰੇ ਕੁਛ ਵੀ ਬਣ ਦਿੱਤਾ।
ਜਿਹੜੇ ਤੁਸੀਂ ਕਹਿ ਰਹੇ ਹੋ, ਇਹਨਾਂ ਦੇ ਕੋਈ ਬੱਚੇ ਹੈਗੇ ਨੇ?
ਹਾਂਜੀ, ਪਹਿਲਾਂ ਇਹਨਾਂ ਦੇ ਪਹਿਲੇ ਵਿਆਹ ਮੈਰਿਜ 'ਚ ਇਹਨਾਂ ਦੇ ਬੇਟਾ ਸਰ, ਹੁਣ ਇਹਨਾਂ ਦੀ ਫਿਰ ਜਿਹੜੀ ਥਰਡ ਮੈਰਿਜ ਕਰਵਾਈ ਆ ਸਰ, ਇਹਨਾਂ ਦੇ ਤਿੰਨ ਬੱਚੇ ਆ।
ਥਰਡ ਮੈਰਿਜ ਤੋਂ ਤਿੰਨ ਬੱਚੇ?
ਹਾਂਜੀ ਸਰ।
ਤੁਹਾਨੂੰ ਐਂ ਹੀ ਛੱਡ ਕੇ ਚਲੇ ਗਏ, ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਕੋਈ ਕੁਝ ਨਹੀਂ, ਕੋਈ ਲੜਾਈ ਤਾਂ ਨਹੀਂ ਹੋਈ ਸੀ ਤੁਹਾਡੇ ਨਾਲ?
ਨਹੀਂ ਨਹੀਂ ਸਰ, ਕੋਈ ਲੜਾਈ ਨਹੀਂ ਸੀ ਹੋਈ। ਕਹਿੰਦੇ ਸੀ ਬਸ ਮੈਂ ਬਾਹਰ ਗਿਆ ਤੇ ਮੈਂ ਤੈਨੂੰ ਲੈ ਜਾਊਂਗਾ ਬਾਹਰ, ਤੇ ਸਰ ਮੈਨੂੰ ਕੋ ਬਸ ਸੀ ਮੇਰੇ ਨਾਲ ਹੀ ਕਰਨਗੇ, ਫਰਾਡ ਕਰਨਗੇ।
ਜ਼ਰੂਰ ਇੰਟਰਵਿਊ ਦੇ ਵਿੱਚ ਵੀ ਦੱਸਿਆ, ਇੱਕ ਵਾਰੀ ਆਪਣੇ ਪਿੰਡ ਦਾ ਨਾਮ, ਇੱਕ ਵਾਰੀ ਇਹਨਾਂ ਦੇ ਪਿੰਡ ਦਾ ਨਾਮ ਸਹੀ ਤਰੀਕੇ ਨਾਲ ਦੱਸ ਦਿਓ ਵੀ ਕਿੱਥੇ ਦੇ ਤੁਸੀਂ ਹੋ, ਕਿੱਥੋਂ ਦੇ ਇਹ ਸੀਗੇ, ਕੀ ਨਾਮ ਹੈ, ਉਹ ਜਾਣਕਾਰੀ ਜ਼ਰੂਰ ਦੇ ਦਿਓ।
ਹਾਂਜੀ ਸਰ, ਮੇਰਾ ਨਾਮ ਗੁਰਮੀਤ ਕੌਰ ਆ, ਪਿੰਡ ਭੰਬਾ ਲੰਡਾ ਅਤੇ ਜ਼ਿਲ੍ਹਾ ਫਿਰੋਜ਼ਪੁਰ ਆ। ਅਤੇ ਜਿਹੜੇ ਮੇਰੇ ਹਸਬੈਂਡ ਆ, ਉਹਨਾਂ ਦਾ ਨਾਮ ਅਮਨਦੀਪ ਸਿੰਘ ਢਿੱਲੋਂ, ਫਾਦਰ ਜਸਵੰਤ ਸਿੰਘ ਢਿੱਲੋਂ, ਪਿੰਡ ਸੁਰ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਤੁਹਾਨੂੰ ਬੜੇ ਵਾਅਦੇ ਕੀਤੇ ਹੋਣੇ ਆ ਇਹਨਾਂ ਨੇ, ਬੜੀਆਂ ਗੱਲਾਂ ਕਰਦੇ ਹੋਣੇ ਆ, ਤੈਨੂੰ ਬਾਹਰ ਲੈ ਕੇ ਜਾਊਂਗਾ, ਬੜੇ ਸੁਪਨੇ ਵੀ ਦਿਖਾਏ ਹੋਣੇ ਆ।
ਹਾਂ ਸਰ, ਬਹੁਤ ਸੁਪਨੇ ਦਿਖਾਏ ਸੀ, ਪਰ ਪਤਾ ਕੀ ਸੀ ਸਰ, ਕਿਸੇ ਦੇ ਮਨ 'ਚ ਆਪਾਂ ਵੜ ਕੇ ਵੇਖ ਨਹੀਂ ਸਕਦੇ ਸਰ ਕੀ ਉਹਦੇ ਬੰਦੇ ਦੇ ਮਨ 'ਚ ਆ। ਅਤੇ ਸਰ ਸਾਨੂੰ ਕੁਛ ਨਹੀਂ ਸੀ ਪਤਾ, ਸਾਨੂੰ ਸਰ ਇੰਨਾ ਬਲੀਵ ਸੀ ਨਾ ਵੀ ਮੈਨੂੰ ਇਹ ਕਦੇ ਬੰਦਾ ਧੋਖਾ ਨਹੀਂ ਦੇਊਗਾ। ਅਤੇ ਪਰ ਸਰ ਐਂ ਪਤਾ ਕੀ ਹੁੰਦਾ ਕਦੋਂ ਬੰਦੇ ਨੇ ਧੋਖਾ ਦੇਣਾ। ਪਰ ਉਹਨਾਂ ਸਰ ਜਦੋਂ ਉਹਨਾਂ ਦਾ ਸਰ ਕਿੱਤਾ ਹੀ ਬਣਾ ਕੇ ਰੱਖਿਆ ਸੀ ਇਹ।
ਅੱਛਾ।
ਹਾਂਜੀ।
ਤੇ ਤੁਹਾਡੀ ਕਿੱਦਾਂ ਵਿਆਹ ਕੋਈ ਵਿਚੋਲੇ ਦੇ ਵਿੱਚੋਂ ਵਿਚੋਲਾ ਪਿਆ ਸੀ ਤਾਂ ਹੋਇਆ ਸੀ, ਕਿੱਦਾਂ ਵਿਆਹ ਕਿੱਦਾਂ ਹੋਇਆ ਸੀ?
ਸਰ ਵਿਚੋਲੇ ਪਏ ਸੀ। ਹਾਂਜੀ, ਸਾਡੇ ਪਿੰਡ ਦੇ ਵਿਚੋਲੇ ਪਏ ਸੀ, ਇੱਕ ਉਹਨਾਂ ਦਾ ਤਾਇਆ ਜੀ ਪਏ ਸੀ ਅਤੇ ਦੋ ਤਿੰਨ ਬੰਦੇ ਨੇ ਰਲ ਕੇ ਕਰਾਇਆ ਸੀ ਰਿਸ਼ਤਾ।
ਤੁਹਾਨੂੰ ਪਤਾ ਨਹੀਂ ਸੀ ਵੀ ਤੁਹਾਡੇ ਨਾਲ ਇਹ ਸਭ ਕੁਝ ਹੋ ਜਾਊਗਾ?
ਨਹੀਂ ਸਰ, ਅਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਸਾਡੇ ਨਾਲ ਇਹ ਫਰਾਡ ਹੋਊਗਾ।
ਇਹ ਦੇਖ ਸਕਦੇ ਹੋ, ਇਹ ਧੀ ਜਿਹੜੀ ਹੈ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਕਿੰਨੇ ਸਾਲਾਂ ਤੋਂ ਖਾ ਰਹੀ ਹੈ। ਇਹ ਨਹੀਂ ਸਿਰਫ ਬਾਹਰ ਜਾ ਕੇ ਜਿਹੜੇ ਆ ਉਹ ਕੁੜੀਆਂ ਹੀ ਠੱਗੀਆਂ ਮਾਰਦੀਆਂ ਨੇ, ਵੀ ਕਈ ਵਾਰੀ ਹੁੰਦਾ ਵੀ ਇੱਥੋਂ ਪੈਸੇ ਦੇ ਦਿੱਤੇ ਜਾਂਦੇ ਆ, ਵੀ ਸਪਾਊਸ ਵੀਜ਼ਾ ਲਗਾ ਦਿੱਤਾ ਜਾਂਦਾ ਹੈ, ਸਪਾਊਸ ਵੀਜ਼ਾ ਦਾ ਖਰਚਾ ਮੁੰਡਿਆਂ ਵੱਲੋਂ ਕੀਤਾ ਜਾਂਦਾ, ਉਸ ਤੋਂ ਬਾਅਦ ਕੁੜੀਆਂ ਜਾ ਕੇ ਮੁੱਕਰ ਜਾਂਦੀਆਂ। ਪਰ ਆਹ ਐਗਜ਼ਾਮਪਲ ਹੈ, ਸਿਰਫ ਕੁੜੀਆਂ ਜਿਹੜੀਆਂ ਨੇ ਉਹ ਹੀ ਨਹੀਂ ਠੱਗੀ ਮਾਰਦੀਆਂ, ਬਾਹਰ ਜਾਣ ਦੇ ਨਾਂ ਤੇ ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ, ਉਹ ਕਿੰਨੀਆਂ ਹੀ ਠੱਗੀਆਂ ਵੱਜ ਰਹੀਆਂ। ਤਾਂ ਤੁਸੀਂ ਇਹ ਵੀਡੀਓ ਤਾਂ ਕਰਦੇ ਪਏ ਆ, ਤੁਸੀਂ ਆਪਣਾ ਬਚਾਅ ਰੱਖੋ ਤੇ ਇਹਨਾਂ ਨੂੰ ਜਿਹੜਾ ਇਨਸਾਫ ਹੈ ਉਹ ਜ਼ਰੂਰ ਮਿਲਣਾ ਚਾਹੀਦਾ। ਕਿੰਨੇ ਸਾਲ ਹੋ ਗਏ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ, ਹਰ ਪਾਸੇ ਜਾ ਚੁੱਕੇ ਆ, ਪਰ ਹਜੇ ਤੱਕ ਜਿਹੜਾ ਇਨਸਾਫ ਉਹ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਇਸ ਦੇ ਪਿੱਛੇ ਕੀ ਕਾਰਨ ਹੈ? ਵਿਆਹ ਕਰਾਣੇ ਸੀ, ਕਰਾਓ ਤੁਸੀਂ, ਰੱਜ ਰੱਜ ਕਰਾਓ, ਪਹਿਲਾਂ ਡਿਵੋਰਸ ਤਾਂ ਕਰਾ ਲਓ ਇੱਕ ਪਾਸੇ। ਵੀ ਛੱਡਿਆ ਕਿਉਂ ਹੈ, ਕੀ ਕਾਰਨ ਹੈ, ਉਹ ਤਾਂ ਦੱਸੋ। ਉਹਨੂੰ ਅੱਜ ਵੀ ਨਹੀਂ ਪਤਾ ਵੀ ਕਿਉਂ ਛੱਡਿਆ ਗਿਆ, ਕੀ ਕਾਰਨ ਹੈ ਉਸ ਦੇ ਪਿੱਛੇ। ਪਰ ਹੁਣ ਗੱਲ ਇਹ ਆਂਦੀ ਹੈ ਵੀ ਇਹ ਨਾ ਸੋਚਿਓ ਵੀ ਕਾਨੂੰਨ ਤੁਹਾਡੇ ਤੇ ਕਾਰਵਾਈ ਨਹੀਂ ਕਰ ਸਕਦਾ, ਉਹ ਰੱਬ ਉੱਪਰ ਬੈਠਾ। ਤੇ ਇਹ ਵੀ ਗੱਲ ਕਵਾਂਗੇ, ਜੇ ਇਸ ਵੀਡੀਓ ਦੇ ਵਿੱਚ ਦੂਜਾ ਪੱਖ, ਯਾਨੀ ਕਿ ਉਹ ਮੁੰਡਾ ਜਿਹੜਾ ਏ, ਉਹ ਵਿਅਕਤੀ ਜਿਹੜਾ ਏ, ਉਹ ਆਪਣੀ ਜਿਹੜੀ ਆ ਕੋਈ ਪੱਖ ਰੱਖਣਾ ਚਾਹੁੰਦਾ, ਆਪਣੀ ਗੱਲ ਰੱਖਣਾ ਚਾਹੁੰਦਾ, ਉਹ ਸਾਡੇ ਨਾਲ ਜੀਮੇਲ ਤੇ ਕੰਟੈਕਟ ਕਰ ਸਕਦਾ, ਸਾਨੂੰ ਮੈਸੇਜ ਕਰ ਸਕਦਾ। ਅਸੀਂ ਤੁਹਾਡਾ ਵੀ ਪੱਖ ਚਲਾਵਾਂਗੇ, ਤੁਹਾਡੀ ਵੀ ਗੱਲ ਚਲਾਵਾਂਗੇ ਵੀ ਅਸਲ ਦੇ ਵਿੱਚ ਕੀ ਗੱਲ ਹੈ, ਕਿਉਂਕਿ ਇਹ ਵੱਡੇ ਆਰੋਪ ਹੈ। ਇਹ ਸਿਰਫ ਇਹ ਨਹੀਂ ਵੀ ਅਸੀਂ ਚਲਾ ਰਹੇ ਹਾਂ, ਇੱਥੇ ਪ੍ਰੈਸ ਕਾਨਫਰੰਸ ਹੋਈ ਹੈ, ਇੱਥੇ ਸਾਰੇ ਮੀਡੀਆ ਨੇ ਇਹ ਗੱਲ ਚਲਾਣੀ ਹੈ। ਤੇ ਅਸੀਂ ਇਹ ਗੱਲ ਸਪੈਸ਼ਲੀ ਕਹਿ ਰਹੇ ਹਾਂ, ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਆ, ਤੁਸੀਂ ਵੀ ਸਾਡੇ ਨਾਲ ਜੀਮੇਲ ਤੇ ਜਿਹੜਾ ਕੰਟੈਕਟ ਕਰ ਸਕਦੇ ਹੋ, ਨਹੀਂ ਤਾਂ ਇਹਨਾਂ ਦਾ ਪੱਖ ਤਾਂ ਜਿਹੜਾ ਉਹ ਚੱਲ ਹੀ ਰਿਹਾ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।